ਪੰਜਾਬ ਸਰਕਾਰ ਵੱਲੋਂ ਸਿੱਖਿਆ ਦਾ ਮਿਆਰ ਉੱਚਾ ਚੱਕਣ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਨਤੀਜੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਨਤੀਜਿਆਂ ਵਿੱਚ ਵੇਖਣ ਨੂੰ ਮਿਲੇ ਨੇ। ਜੀ ਹਾਂ, ਕਈ ਵਿਦਿਆਰਥੀਆਂ ਨੇ ਆਪਣੇ ਅਧਿਆਪਕਾਂ ਦੀ ਯੋਗ ਅਗਵਾਈ ਦੇ ਵਿੱਚ ਆਪਣੀ ਮਿਹਨਤ ਸਦਕਾ ਵਧੀਆ ਅੰਕ ਹਾਸਿਲ ਕਰਕੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਜੀ ਹਾਂ, ਇੱਕ ਅਜਿਹਾ ਹੀ ਵਿਦਿਆਰਥੀ ਹੈ ਅਰਮਾਨਦੀਪ ਸਿੰਘ, ਜੋ ਸਰਕਾਰੀ ਐਲੀਮੈਂਟਰੀ ਸਕੂਲ ਦਾ ਅੱਠਵੀਂ ਜਮਾਤ ਦਾ ਵਿਦਿਆਰਥੀ ਹੈ ਅਤੇ ਪੰਜਾਬ ਭਰ ਵਿੱਚ ਅਰਮਾਨਦੀਪ ਸਿੰਘ ਨੇ ਤੀਜਾ ਸਥਾਨ ਹਾਸਿਲ ਕੀਤਾ ਹੈ, ਜਿਸ ਤੋਂ ਬਾਅਦ ਸਕੂਲ ਵਿੱਚ ਜਸ਼ਨ ਦਾ ਮਾਹੌਲ ਹੈ। ਅਰਮਾਨਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਅਰਮਾਨ ਦੀ ਜਿੱਤ ਦਾ ਸਿਹਰਾ ਸਕੂਲ ਦੇ ਮਿਹਨਤੀ ਸਟਾਫ ਸਿਰ ਬੰਨ੍ਹਿਆ। ਦੱਸ ਦਈਏ ਕਿ ਰਤੋਕੇ ਦਾ ਇਹ ਇਕਲੌਤਾ ਅਜਿਹਾ ਸਕੂਲ ਹੈ ਜੋ ਸਵੇਰੇ ਸੱਤ ਵਜੇ ਤੋਂ ਰਾਤ ਅੱਠ ਵਜੇ ਤੱਕ ਖੁੱਲ੍ਹਾ ਰਹਿੰਦਾ ਹੈ। ਜੀ ਹਾਂ, ਇਸ ਸਕੂਲ ਦੇ ਵਿੱਚ ਦੋ ਵਜੇ ਤੱਕ ਪੜ੍ਹਾਈ ਕਰਵਾਈ ਜਾਂਦੀ ਹੈ ਤੇ ਫਿਰ ਦੋ ਘੰਟੇ ਖੇਡਾਂ ਅਤੇ ਉਸ ਤੋਂ ਬਾਅਦ ਬੱਚੇ ਟਿਊਸ਼ਨ ਵਜੋਂ ਸਕੂਲ ਵਿੱਚ ਪੜ੍ਹਦੇ ਨੇ। ਸਕੂਲ ਦੇ ਮਿਹਨਤੀ ਅਧਿਆਪਕ ਅਤੇ ਵਿਦਿਆਰਥੀਆਂ ਦੇ ਨਾਲ-ਨਾਲ ਉਹਨਾਂ ਦੇ ਮਾਤਾ-ਪਿਤਾ ਵੀ ਬੱਚਿਆਂ ਦੀ ਇਸ ਜਿੱਤ ਲਈ ਵਧਾਈ ਦੇ ਪਾਤਰ ਨੇ।
ਪੂਰਾ ਪ੍ਰਾਊਡ ਫੀਲ ਹੋ ਰਿਹਾ ਜੀ। ਪਿੰਡ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਵੀ ਖੁਸ਼ੀ ਮਨਾਈ ਜਾ ਰਹੀ ਹੈ। ਸਕੂਲ ਦੀ ਗੱਲ ਕਰੀਏ ਤਾਂ ਸਕੂਲ ਵਿੱਚ ਵੀ ਖੁਸ਼ੀ ਮਨਾ ਰਹੀ ਹੈ। ਸਾਰਾ ਪਰਿਵਾਰ ਅਤੇ ਸਾਰੇ ਟੀਚਰ ਬਹੁਤ ਖੁਸ਼ ਨੇ।
ਕਿਸ ਤਰ੍ਹਾਂ ਦਾ ਸੁਭਾਅ ਹੈ ਬੇਟਾ? ਜੇ ਆਪਾਂ ਸਟਾਫ ਦੀ ਗੱਲ ਕਰੀਏ ਕਿ ਸਕੂਲ ਦੇ ਵਿੱਚ ਕਿਸ ਤਰ੍ਹਾਂ ਤੁਹਾਡੇ ਨਾਲ ਵਤੀਰਾ ਕੀਤਾ ਜਾਂਦਾ?
ਬਹੁਤ ਵਧੀਆ ਵਤੀਰਾ ਕੀਤਾ ਜਾਂਦਾ ਜੀ, ਮਤਲਬ ਕਿ ਪਿਆਰ ਨਾਲ ਪੜ੍ਹਾਇਆ ਜਾਂਦਾ ਜੀ। ਮਤਲਬ ਕਿ ਕੋਈ ਵੀ ਚੀਜ਼ ਹੈ, ਜਿੰਨੇ ਵਾਰੀ ਮਰਜ਼ੀ ਪੁੱਛ ਲਓ ਜੀ, ਉਹ ਦੱਸਣਗੇ, ਟੋਕਦੇ ਨਹੀਂ ਗੇ। ਫਰੈਂਡਲੀ ਸੁਭਾਅ ਹੈ ਟੀਚਰਾਂ ਦਾ ਜੀ।
ਜੇ ਆਪਾਂ ਗੱਲ ਸੁਪਨੇ ਦੀ ਕਰੀਏ, ਹਰ ਬੱਚੇ ਦਾ ਕੋਈ ਨਾ ਕੋਈ ਸੁਪਨਾ ਹੁੰਦਾ ਕਿ ਮੈਂ ਡਾਕਟਰ ਬਣਨਾ, ਮੈਂ ਇੰਜੀਨੀਅਰ ਬਣਨਾ। ਤੁਹਾਡਾ ਕੀ ਸੁਪਨਾ?
ਮੇਰਾ ਸੁਪਨਾ ਜੀ ਇੰਜੀਨੀਅਰ ਇੰਜੀਨੀਅਰ ਬਣਨਾ ਜੀ।
ਦੱਸੋ।
ਗੇਮ ਵੀ ਕਰਦੇ ਹੋ?
ਹਾਂਜੀ, ਮੇਰੀ ਗੇਮ ਹੀ ਖੋ ਖੋ ਜੀ। ਉਹ ਮੈਂ ਸਟੇਟ ਲੈਵਲ ਤੱਕ ਗਿਆ ਹੋਇਆ, ਸਟੇਟ 'ਚੋਂ ਫਸਟ ਪੋਜੀਸ਼ਨ ਸੀ।
ਫਿਰ ਕਿਵੇਂ ਮੇਨਟੇਨ ਕਰਦੇ ਹੋ, ਗੇਮ ਵੀ ਕਰਦੇ ਹੋ, ਪੜ੍ਹਾਈ ਵੀ ਕਰਦੇ ਹੋ ਨਾਲ?
ਸਵੇਰੇ ਛੇ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤਾਂ ਜੀ ਉਹ ਹੁੰਦੀ ਸੀ ਪੜ੍ਹਾਈ ਜੀ। ਉਦੋਂ ਬਾਅਦ 'ਚ ਕੱਪੜੇ ਬਦਲ ਕੇ ਫਿਰ ਪੜ੍ਹਾਈ ਕਰਦੇ ਸੀ। ਉਦੋਂ ਬਾਅਦ 'ਚ ਖੇਡਾਂ ਹੁੰਦੀਆਂ ਸੀ।
ਸਵੇਰੇ ਸਕੂਲ ਕਿੰਨੇ ਵਜੇ ਜਾਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਸਵੇਰੇ ਛੇ ਵਜੇ ਤੋਂ ਲੈ ਕੇ ਟੀਚਰ ਦੇ ਘਰੇ ਸੀ ਛੇ ਵਜੇ, ਉਸ ਤੋਂ ਬਾਅਦ ਫਿਰ ਸਕੂਲੇ ਆ ਜਾਂਦੇ ਸੀ, ਫਿਰ ਸਾਰਾ ਦਿਨ ਸਕੂਲੇ ਹੀ ਸੀ।
ਜਗਵਿੰਦਰ ਜੀ, ਕੀ ਕਹਿਣਾ ਚਾਹੋਗੇ ਕਿ ਬੇਟੇ ਨੇ ਅੱਜ ਜਿਹੜੀ ਪੰਜਾਬ ਦੇ ਵਿੱਚ ਤੀਜੇ ਸਥਾਨ ਤੇ ਪੋਜੀਸ਼ਨ ਹਾਸਲ ਕੀਤੀ?
ਹਾਂਜੀ, ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ। ਸਾਰਾ ਪੰਜਾਬ ਹੀ ਇਸ ਗੱਲ ਤੇ ਬਹੁਤ ਮਾਣ ਮਹਿਸੂਸ ਕਰਦਾ ਹੈ, ਜਿਹੜਾ ਤੀਜਾ ਸਥਾਨ ਪ੍ਰਾਪਤ ਕਰਕੇ ਬੱਚੇ ਨੇ ਪ੍ਰਾਪਤੀ ਕੀਤੀ ਹੈ। ਸਾਨੂੰ ਬਹੁਤ ਮਾਣ ਹੈ ਔਰ ਸਾਰੇ ਪਿੰਡ ਨੂੰ ਬਹੁਤ ਮਾਣ ਹੈ। ਜਦੋਂ ਦੇ ਇਹ ਨਤੀਜੇ ਐਲਾਨੇ ਗਏ ਹਨ, ਉਦੋਂ ਤੋਂ ਸਾਰਾ ਪਿੰਡ ਹੀ ਖੁਸ਼ੀਆਂ ਦੇ ਨਾਲ, ਭੰਗੜੇ ਨਾਲ, ਗਿੱਧੇ ਦੇ ਨਾਲ ਸਾਰਾ ਪਿੰਡ ਝੂਮ ਰਿਹਾ। ਸਾਰੇ ਹੀ ਖੁਸ਼ੀ ਦੇ ਪ੍ਰਤੀਕ ਹਨ। ਸਾਰੇ ਬਹੁਤ ਹੀ ਖੁਸ਼ੀਆਂ ਮਨਾ ਰਹੇ ਹਨ। ਆਪ ਜੀ ਨੇ ਦੇਖੀਆਂ, ਸਵੇਰ ਤੋਂ ਲੈ ਕੇ ਢੋਲ ਵੱਜਦੇ ਸੀ। ਹਾਂਜੀ, ਸਭ ਮਾਣ ਮਹਿਸੂਸ ਕਰਦੇ ਹਾਂ ਜੀ।
ਸਰ, ਜੇ ਬੱਚੇ ਦੇ ਸੁਭਾਅ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਸੁਭਾਅ ਹੈ? ਕਈ ਅਕਸਰ ਦੇਖਿਆ ਜਾਂਦਾ ਕਿ ਬੱਚੇ ਜਿਹੜੇ ਆ ਉਮਰ 'ਤੇ ਸ਼ਰਾਰਤੀ ਹੁੰਦੇ।
ਨਹੀਂ, ਇਹ ਸੁਭਾਅ ਦੇ ਬਹੁਤ ਹੀ ਅੱਛੇ ਸੁਭਾਅ ਦੇ ਨੇ। ਜਿਹੜੀ ਗੱਲ ਕਹਿ ਦਈਏ ਜਿਵੇਂ ਉਸ ਗੱਲ ਤੇ ਪੱਕੇ ਨੇ।
ਵਾਲਾ ਜੀ, ਜਿਹੜੇ ਅ, ਅ, ਲੜਕੇ ਨੇ ਪੰਜਾਬ ਦੇ ਵਿੱਚ ਤੀਜੀ ਪੋਜੀਸ਼ਨ ਹਾਸਲ ਕੀਤੀ, ਤੁਹਾਡਾ ਕੀ ਲੱਗਦਾ?
ਇਹ ਮੇਰਾ ਪੋਤਾ ਹੈ।
ਅੱਛਾ ਜੀ, ਕੀ ਕਹਿਣਾ ਚਾਹੋਗੇ ਸਰ ਸਕੂਲ ਦੇ ਸਟਾਫ ਬਾਰੇ ਜਾਂ ਬੱਚੇ ਦੀ ਜਿਹੜੀ ਮਿਹਨਤ?
ਜਿਹੜਾ ਸਕੂਲ ਦਾ ਸ- ਸ- ਸਮੂਹ ਸਟਾਫ ਹੈ, ਇਹ ਬਹੁਤ ਮਿਹਨਤ ਕਰਦਾ ਹੈ ਅਤੇ ਬੱਚਿਆਂ ਨਾਲ ਬਹੁਤ ਮਿਹਨਤ ਕਰਵਾਉਂਦਾ ਅਤੇ ਬੜੇ ਪਿਆਰ ਸਤਿਕਾਰ ਨਾਲ ਇਹਨਾਂ ਨੂੰ ਪੜ੍ਹਾਉਂਦੇ ਨੇ ਅਤੇ ਬੱਚਿਆਂ ਦਾ ਇੱਥੇ ਜੀਅ ਵੀ ਬਹੁਤ ਲੱਗਦਾ ਹੈ। ਇੰਨਾ ਜੀਅ ਸਾਡੇ ਘਰ 'ਚ ਨਹੀਂ ਲੱਗਦਾ ਜਿੰਨਾ ਇੱਥੇ ਬੱਚਿਆਂ ਦਾ ਪਿਆਰ ਹੈ।
ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਬੱਚਾ ਜਿਹੜਾ ਤੀਜੀ ਪੋਜੀਸ਼ਨ ਤੇ ਹੈ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਬਹੁਤ ਧੰਨਵਾਦੀ ਹਾਂ ਪਰਮਾਤਮਾ ਦੇ, ਜਿਨ੍ਹਾਂ ਨੇ ਸਾਨੂੰ ਆਹ ਦਿਨ ਦਿਖਾਇਆ ਤੇ ਸਾਡੇ ਬੱਚਿਆਂ ਨੇ ਬੜਾ ਅੱਛਾ ਮਿਹਨਤ ਕੀਤੀ ਹੈ, ਸਾਰੇ ਸਟਾਫ ਨੇ ਮਿਹਨਤ ਕੀਤੀ ਹੈ। ਧੰਨਵਾਦੀ ਹਾਂ ਅਸੀਂ ਪਿੰਡ ਵਾਸੀਆਂ ਦੇ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕਰਕੇ ਆਪਣੇ ਬੱਚੇ ਇੱਥੇ ਲਾਏ ਨੇ ਤੇ ਇਹ ਬੱਚਿਆਂ ਨੇ ਬਹੁਤ ਦਿਨ ਰਾਤ ਮਿਹਨਤ ਕਰਕੇ ਇਹ ਮੁਕਾਮ ਹਾਸਲ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਲਈ ਇੱਕ ਰਾਹ ਬਣ ਗਿਆ ਕਿ ਸਾਡੇ ਹੋਰ ਬੱਚੇ ਵੀ ਜਿਹੜੇ ਹੈ ਉਹ ਮੋਟੀਵੇਟ ਹੋਣਗੇ ਤੇ ਚੰਗੀਆਂ ਪੋਜੀਸ਼ਨ ਪ੍ਰਾਪਤ ਕਰਿਆ ਕਰਨਗੇ। ਟਾਈਮਿੰਗ ਦੇਖੋ ਜੀ, ਵੈਸੇ ਤਾਂ ਜਿਹੜੀ ਸਰਕਾਰ ਦਾ ਟਾਈਮ ਹੈ ਉਹਦਾ ਅੱਠ ਤੋਂ ਦੋ ਹੈ ਤੇ ਅਸੀਂ ਇੱਥੇ ਮੰਨ ਲਓ ਸੱਤ ਵਜੇ ਦੇ ਕਰੀਬ ਹੁਣ ਪਹੁੰਚ ਜਾਂਦੇ ਸਟਾਫ ਤੇ ਦੋ ਵਜੇ ਤੱਕ ਸਕੂਲ ਲੱਗਦਾ ਪ੍ਰੋਪਰ। ਉਸ ਤੋਂ ਬਾਅਦ ਜਦੋਂ ਹੀ ਛੁੱਟੀ ਹੁੰਦੀ ਹੈ ਅ, ਤਾਂ ਵੱਖ-ਵੱਖ ਪਿੰਡਾਂ ਤੋਂ ਲੋਕ ਆਉਂਦੇ ਨੇ ਰਿਫਰੈਸ਼ਮੈਂਟ ਲੈ ਕੇ ਬੱਚਿਆਂ ਦੀ, ਨਾਲ ਉਹਨਾਂ ਦੀ ਯੂਨੀਫਾਰਮ ਚੇਂਜ ਕਰਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਫੇਰ ਦੁਬਾਰਾ ਬੱਚੇ ਪੜ੍ਹਦੇ ਨੇ। ਉਹ ਬੱਚੇ ਜਿਹੜੇ ਕਮਜ਼ੋਰ ਹੁੰਦੇ ਨੇ ਪੜ੍ਹਾਈ ਦੇ ਵਿੱਚ, ਉਹ ਤਾਂ ਹੁਸ਼ਿਆਰ ਬੱਚੇ ਉਹਨਾਂ ਦੀ ਹੈਲਪ ਕਰਦੇ ਨੇ, ਟੀਚਰਸ ਉਹਨਾਂ ਦੇ ਨਾਲ ਲੱਗ ਕੇ ਉਹਨਾਂ ਉਹਨਾਂ ਨੂੰ ਪੜ੍ਹਾਉਂਦੇ ਨੇ ਤਾਂ ਕਿ ਉਹ ਪਿੱਛੇ ਨਾ ਰਹਿਣ। ਪੰਜ ਵਜੇ ਤੋਂ ਬਾਅਦ ਅਸੀਂ ਖੇਡਾਂ ਦਾ ਟਾਈਮ ਸ਼ੁਰੂ ਹੁੰਦਾ ਸਾਡਾ ਤੇ ਅਸੀਂ ਗੇਮਸ ਕਰਾਉਂਦੇ ਹਾਂ, ਖੋ ਖੋ, ਰੋਪ ਸਕਿਪਿੰਗ ਹੈ, ਰੱਸਾ ਖਿੱਚਣਾ ਹੈ, ਦੌੜਾਂ ਹੈ, ਉਹ ਚੀਜ਼ਾਂ ਚੱਲ ਪੈਂਦੀਆਂ ਨੇ ਤੇ ਸ਼ਾਮ ਤੱਕ ਬੱਚੇ ਪੜ੍ਹਦੇ ਨੇ। ਤੇ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਕੇ ਗਏ ਨੇ, ਅੱਠਵੀਂ ਕਰਕੇ ਚਲੇ ਗਏ ਨੇ, ਅ- ਅਗਰ ਉਹ ਆਉਣਾ ਚਾਹਣ ਤਾਂ ਉਹਨਾਂ ਤੋਂ ਕੋਈ ਫੀਸ ਨਹੀਂ ਹੈ। ਬਹੁਤ ਸਾਰੇ ਬੱਚੇ ਆਉਂਦੇ ਵੀ ਨੇ, ਸ਼ਾਮ ਨੂੰ ਆਉਂਦੇ ਨੇ, ਜਿਹੜੇ ਸਕੂਲ ਆਫ ਐਮੀਨੈਂਸ 'ਚ ਗਏ ਨੇ ਜਾਂ ਤਕੀਪੁਰ ਜਾਂਦੇ ਨੇ, ਉਹ ਇੱਥੇ ਆ ਕੇ ਸ਼ਾਮ ਨੂੰ ਪੜ੍ਹਦੇ ਨੇ। ਕੋਈ ਉਹਨਾਂ ਤੋਂ ਫੀਸ ਨਹੀਂ ਲੈਂਦੇ। ਇਹ ਸਿਰਫ ਉਹਨਾਂ ਦੀ ਸੇਵਾ ਹੀ ਹੈ ਕਿ ਬੱਚੇ ਪੜ੍ਹਾਈ ਨਾਲ ਜੁੜੇ ਰਹਿਣ ਤੇ ਸਾਡੇ ਬੱਚੇ ਕੁਝ ਬਣਨ।